Bill T V U K Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ Bill Kooner ਵੱਲੋਂ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲਬਾਤ ਕਰਾਂਗੇ ਰਣਜੀਤ ਸਿੰਘ ਜੀ ਰਾਣਾ ਹੋਣਾ ਦੇ ਨਾਲ ਕਿ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਹਨ, ਜੋ ਕੁਦਰਤ ਦੀ ਇਹ ਮਾਰ ਪਈ ਆ, ਇੰਨੀ ਬਰਸਾਤਾਂ ਹੋਈਆਂ, ਇੰਨੇ ਪਿੰਡ ਹੜ੍ਹ ਗਏ ਆ। ਪਰ ਮੈਂ ਇੱਕ ਸਵਾਲ ਕਰਨਾ ਭਾਈ ਸਾਹਿਬ ਨੂੰ, ਉਸ ਤੋਂ ਪਹਿਲਾਂ ਭਾਈ ਸਾਹਿਬ ਦਾ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਰਣਜੀਤ ਸਿੰਘ ਜੀ ਰਾਣਾ ਨੂੰ ਸਾਰੇ ਜਾਣਦੇ ਆ, ਔਰ ਸਵਾਲ ਮੇਰਾ ਭਾਈ ਸਾਹਿਬ ਤੁਹਾਨੂੰ ਇਹ ਆ ਕਿ ਕੁਝ ਲੋਕ ਕਹਿ ਰਹੇ ਆ ਕਿ ਇਹ ਹੜ੍ਹਾਂ ਦੀ ਮਾਰ ਆ, ਇਹ ਰੱਬ ਦੀ ਕਰੋਪੀ ਆ, ਸਾਨੂੰ ਸਜ਼ਾ ਮਿਲ ਰਹੀ ਆ ਕਿਉਂਕਿ ਅਸੀਂ ਚੰਗੇ ਕੰਮ ਨਹੀਂ ਕਰ ਰਹੇ। ਪਰ ਕੁਝ ਲੋਕ ਇਹ ਕਹਿ ਰਹੇ ਆ ਕਿ ਸ਼ਾਇਦ ਇਹ ਸਰਕਾਰਾਂ ਦੀ ਕੋਈ ਬਣਾਈ ਹੋਈ ਕੋਈ ਪਾਲਿਸੀ ਆ, ਪੰਜਾਬ ਨੂੰ ਉਹ ਪਾਣੀ ਦੇ ਵਿੱਚ ਹੜਾ ਦੇਣਾ ਚਾਹੁੰਦੇ ਆ। ਤੁਹਾਡਾ ਇਹਦੇ ਤੇ ਕੀ ਵਿਚਾਰ ਆ?
ਕੁਨਰ ਜੀ, ਜਿੰਨੀਆਂ ਤੁਸੀਂ ਇਹ ਕਾਰਨ ਜਾਂ ਦੱਸੇ ਆ ਜਾਂ ਜਿੰਨੇ ਲੋਕ ਗੱਲਾਂ ਕਰ ਰਹੇ, ਜਿਹੜੀ ਗੱਲ ਕਹਿੰਦੇ ਖਲਕਤ ਦੀ ਹੋਵੇ ਨਾ, ਉਹ ਸਿੱਟਣ ਵਾਲੀ ਨਹੀਂ ਹੁੰਦੀ, ਉਹ ਸੁਣ ਲੈਣੀ ਚਾਹੀਦੀ ਆ।
ਜੀ।
ਲੋਕਾਂ ਦੀ ਆਵਾਜ਼ ਆ, ਲੋਕ ਆਵਾਜ਼ ਰੱਬ ਦੀ ਆਵਾਜ਼
ਜੀ
ਹੈ। ਤਾਂ ਬਹੁਤ ਵੱਡੀ ਕੁਦਰਤ ਦੀ ਕਰੋਪੀ ਆ, ਔਰ ਕੁਦਰਤ ਦੀ ਕਰੋਪੀ ਕੁਛ ਇਸ ਕਰਕੇ ਵੀ ਆ ਕਿ ਅਸੀਂ ਕੁਦਰਤ ਨਾਲ ਖਿਲਵਾੜ ਬਹੁਤ ਕੀਤੇ ਆ।
ਜੀ।
ਅਸੀਂ ਇੱਕ ਤਾਂ ਪੰਜਾਬ 'ਚੋਂ ਦਰਖਤ ਬਹੁਤ ਕੱਟਿਆ, ਜਿਹੜਾ ਹੜ੍ਹਾਂ ਨੂੰ ਰੋਕਦਾ ਹੁੰਦਾ ਸੀ।
ਬਿਲਕੁਲ,
ਦੂਜਾ, ਅਸੀਂ ਜਿਹੜੇ ਦਰਿਆ ਸਾਡੇ, ਉਹਨਾਂ ਦਾ ਰੇਤਾ ਚੱਕਿਆ ਤੇ ਬਲੈਕ ਕੀਤਾ, ਸਰਕਾਰਾਂ ਨੇ ਕਰਾਇਆ, ਜਾਣੀ ਕਿ ਬਿਨਾਂ ਜਿੱਥੋਂ ਜਿੰਨਾ ਚੱਕ ਹੋਇਆ ਚੱਕ ਲਿਆ ਹੈਗਾ। ਇੱਕ ਗੱਲ ਇਹ, ਇਸ ਕਰਕੇ ਵੀ ਦਰਿਆਵਾਂ ਦੇ ਜਿਹੜੇ ਆ ਉਹ ਪਾਣੀ ਸਾਂਭਣ ਜੋਗੇ, ਉਹਨਾਂ ਦੇ ਬੰਨੇ ਜਿਹੜੇ ਪਾਣੀ ਸਾਂਭਣ ਜੋਗੇ ਨਹੀਂ ਰਹੇ। ਔਰ ਤੀਜੀ ਗੱਲ, ਅਸੀਂ ਦਰਿਆਵਾਂ ਦੇ ਜਿਹੜੇ ਘਾਟ ਹੁੰਦੇ, ਜਿਹੜੇ ਦਰਿਆਵਾਂ ਜਿੱਥੋਂ ਪਾਣੀ ਲੰਘ ਕੇ ਜਾਂਦਾ ਹੁੰਦਾ ਆ, ਪਾਣੀ ਥੱਲੇ ਆ ਗਿਆ ਸੀ, ਅਸੀਂ ਬਹੁਤ ਥਾਵਾਂ ਤੇ ਕਬਜ਼ੇ ਕੀਤੇ ਆ। ਦਰਿਆਵਾਂ ਦੇ ਵਿਚਕਾਰ ਕਈ ਥਾਂ ਘਰ ਬਣੇ ਹੋਏ ਆ। ਸਤਲੁਜ ਦੀ ਇੱਕ ਥਾਂ ਤੇ ਪਾੜ ਪੈਂਦਾ, ਉਹ ਇੱਦਾਂ ਲੰਘਦਾ ਤੇ ਵਿਚਕਾਰ ਉਹਦੀ ਜਿਹੀ ਥਾਂ ਛੱਡਦੀ, ਉੱਥੇ ਘਰ ਬਣਾਏ ਹੋਏ ਲੋਕਾਂ ਨੇ।
ਬਿਲਕੁਲ।
ਦੇਖ ਦੇਖਣ ਤੁਸੀਂ। ਸੋ ਇਹ ਸਾਡੀਆਂ ਗਲਤੀਆਂ ਤੇ ਹੈਗੀਆਂ, ਉਹ ਜਿਹੜੀਆਂ ਸਾਡੀਆਂ ਗਲਤੀਆਂ ਉਹਦੀ ਸਾਨੂੰ ਸਜ਼ਾ ਤਾਂ ਮਿਲਣੀ ਮਿਲਣੀ। ਤੁਸੀਂ ਜਿਹੜੀ ਗੱਲ ਕਹਿੰਦੇ ਆ, ਕੁਦਰਤ ਦਾ ਖਿਲਵਾੜ ਕਰੋਗੇ, ਕੁਦਰਤ ਤੁਹਾਡੇ ਨਾਲ ਫਿਰ ਖਿਲਵਾੜ ਕਰੂਗੀ, ਇਹ ਵੀ ਗੱਲ ਤਾਂ ਹੈਗੀ ਆ। ਜਿਹੜੀ ਗੱਲ ਤੁਸੀਂ ਦੂਜੀ ਕਹੀ ਆ ਬਈ ਕਿ ਇਹ ਸਰਕਾਰ ਦੀ ਸਾਜ਼ਿਸ਼ ਆ, ਮੈਂ ਇੱਦਾਂ ਤਾਂ ਨਹੀਂ ਕਹਿੰਦਾ ਸਰਕਾਰ ਦੀ ਸਾਜ਼ਿਸ਼, ਮੈਂ ਕਹਿੰਦਾ ਸਰਕਾਰ ਵਿਉਂਤਬੰਦੀ ਕਰਨ ਦੇ ਵਿੱਚ ਕੁਤਾਹੀਆਂ ਵੀ ਕਰ ਗਈ ਆ ਤੇ ਹੁਸ਼ਿਆਰ ਵੀ ਨਹੀਂ ਸੀ ਇਸ ਗੱਲੋਂ। ਜੇ ਕਿਤੇ ਪਾਣੀ, ਜਿੱਦਾਂ ਪਤਾ ਸੀ ਹਿਮਾਚਲ 'ਚ ਬਾਰਿਸ਼ ਪੈ ਰਹੀ ਆ, ਔਰ ਹੁੰਦੀ ਰਹੀ, ਜੂਨ ਤੋਂ ਜੁਲਾਈ ਤੋਂ ਖਬਰਾਂ ਆਉਣੀਆਂ ਸ਼ੁਰੂ ਹੋਈਆਂ ਕਿ ਹਿਮਾਚਲ 'ਚ ਬਾਰਿਸ਼ ਬਹੁਤ ਪੈ ਰਹੀ ਆ, ਉੱਥੇ ਬੱਦਲ ਡਿੱਗ ਰਿਹਾ ਆ, ਬੱਦਲ ਫਟ ਰਹੇ ਆ, ਪਹਾੜ ਡਿੱਗ ਰਹੇ ਆ, ਉਹ ਪਾਣੀ ਆ ਕੇ ਡੈਮਾਂ 'ਚ ਪੰਜਾਬ ਦੇ 'ਚ ਜਮ੍ਹਾਂ ਹੋ ਰਿਹਾ ਆ। ਤੇ ਉਦੋਂ ਤੋਂ ਲੈ ਕੇ ਹੀ ਇੱਕ ਤਾਂ ਦਰਿਆਵਾਂ ਦਾ ਉਹਨਾਂ ਇੰਤਜ਼ਾਮ ਵਧੀਆ ਹੋਣਾ ਚਾਹੀਦਾ ਸੀ, ਖਾਲਾਂ ਦਾ, ਕਿਹੜੀ ਕਿਹੜੀ ਨਹਿਰ 'ਚ ਕਿੱਥੇ ਕਿੱਥੇ ਕਿੰਨਾ ਕਿੰਨਾ ਪਾਣੀ ਛੱਡਿਆ ਜਾਣਾ ਆ, ਕਿੰਨਾ ਛੱਡਿਆ ਜਾ ਸਕਦਾ ਆ।
ਹਾਂਜੀ।
ਜਿਹੜੇ ਡੈਮ ਉਹਨਾਂ ਨੂੰ ਕਿੱਥੇ ਤੱਕ ਨਿਸ਼ਾਨ ਤੱਕ ਲੈ ਕੇ ਜਾਣਾ ਆ। ਇਹ ਵਿਉਂਤਬੰਦੀ ਹੋਣੀ ਚਾਹੀਦੀ, ਜਿਹੜੀ ਵਿਉਂਤਬੰਦੀ ਸਾਡੇ ਤੋਂ ਨਹੀਂ ਕੀਤੀ ਜਾ ਸਕੀ,
ਪਰ ਭਾਜੀ, ਇਹ ਤਾਂ ਸਰਕਾਰਾਂ ਦੀ ਤੁਸੀਂ ਗੱਲ ਕੀਤੀ ਨਾ ਕਿ ਉਹਨਾਂ ਨੇ ਵਿਉਂਤਬੰਦੀ ਨਹੀਂ ਕੀਤੀ, ਪਰ ਐਜ ਏ ਪਬਲਿਕ ਜਿਹੜੇ ਤੁਸੀਂ ਹੁਣੇ ਕਿਹਾ ਕਿ ਸਤਲੁਜ ਦਰਿਆ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਹੜੀ ਜਗ੍ਹਾ ਤੇ ਅਸੀਂ ਨਹੀਂ ਵੀ ਬੈਠ ਸਕਦੇ, ਬੰਨ ਦੇ ਅੰਦਰਲੇ ਪਾਸੇ ਵੀ ਲੋਕ ਜਾ ਕੇ ਬੈਠੇ ਆ, ਉਹਨਾਂ ਨੇ ਫਸਲਾਂ ਵੀ ਬੀਜੀਆਂ ਔਰ ਆਪਣੀ ਸਹੂਲਤ ਲਈ ਕਈ ਜਗ੍ਹਾ ਤੋਂ ਬੰਨ ਕੱਟੇ ਵੀ ਗਏ ਆ ਕਿ ਉੱਥੋਂ ਦੀ ਰਸਤਾ ਬਣਾਇਆ ਗਿਆ ਆ।
ਨਹੀਂ ਕੀਤੀ। ਜੀ ਜੀ
ਤੇ ਕੀ ਸਾਡਾ ਵੀ ਥੋੜ੍ਹਾ ਬਹੁਤਾ ਫਰਜ਼ ਨਹੀਂ ਬਣਦਾ ਸੀਗਾ?
ਬਿਲਕੁਲ ਜੀ,
ਆਮ ਸੋ ਸੌਰੀ ਕਿ ਹੋ ਸਕਦਾ ਕੋਈ ਮੈਨੂੰ ਗਲਤ ਸਮਝੇ, ਪਰ ਮੈਂ ਇਹ ਗੱਲ ਸਿਰਫ ਇਸ ਕਰਕੇ ਕਰ ਰਿਹਾ ਕਿ ਸਰਕਾਰਾਂ ਨੂੰ ਦੋਸ਼ ਆਪਾਂ ਦਿੰਦੇ ਆ, ਪਰ ਸਾਡਾ ਵੀ, ਅਸੀਂ ਜੇ ਉਹ ਗੱਲ ਸਰਕਾਰ ਤਿੰਨ ਮਹੀਨੇ ਪਹਿਲਾਂ ਸੁਣਦੀ ਆ ਰਹੀ ਸੀ, ਅਸੀਂ ਵੀ ਤਾਂ ਸੁਣਦੇ ਆ ਰਹੇ ਸੀ
ਜੀ ਬਿਲਕੁਲ। ਕੁਨਰ ਜੀ, ਅਸਲ 'ਚ ਲੋਕਾਂ ਨੂੰ ਸੇਧ ਵੀ ਸਰਕਾਰਾਂ ਨੇ ਦੇਣੀ ਹੁੰਦੀ ਆ, ਇੱਕ ਗੱਲ ਇਹ। ਦੂਜੀ ਗੱਲ, ਸਰਕਾਰਾਂ ਨੂੰ ਚੁਣਦਾ ਕੌਣ? ਲੋਕ ਚੁਣਦੇ ਆ। ਸਰਕਾਰਾਂ ਨੂੰ ਸੇਧ ਵੀ ਲੋਕਾਂ ਨੇ ਦੇਣੀ ਹੁੰਦੀ। ਦੋਨੇ ਪਾਸਿਓਂ ਦਵੱਲੇ ਤੌਰ ਤੇ ਜੇ ਜਾਗਰਤੀ ਹੋਵੇ ਤੇ ਫਿਰ ਤਾਂ ਇਹ ਕੁਛ ਵਾਪਰੇ ਨਾ, ਫਿਰ ਤਾਂ ਕੁਦਰਤੀ ਤੌਰ ਤੇ ਜੋ ਕਰੋਪੀ ਆਊਗੀ ਉਹ ਵੀ ਘੱਟ ਕੇ ਆਊਗੀ, ਵੱਧ ਕੇ ਨਹੀਂ ਆਊਗੀ।
ਜੀ।
ਪਰ ਜੇ ਥੋੜ੍ਹੀ ਕਰੋਪੀ ਆਉਂਦੀ ਆ, ਜਦੋਂ ਅਸੀਂ ਇਹ ਵੇਸਲੇ ਆ, ਉਹ ਵੱਡੀ ਹੋ ਜਾਂਦੀ ਆ। ਐਤਕੀ ਵੱਡੀ ਹੋਈ ਆ, ਬਹੁਤ ਵੱਡੀ ਹੋਈ ਆ, ਔਰ ਨੁਕਸਾਨ ਉਹਦੇ ਨਾਲ ਪੰਜਾਬ ਦਾ ਬਹੁਤ ਜ਼ਿਆਦਾ ਹੋ ਗਿਆ।
ਜ਼ਿਆਦਾ ਵੱਡੀ ਹੋ ਗਈ ਹੈ ਜੀ।
ਜੇ ਲੋਕ ਸਿਆਣੇ ਹੁੰਦੇ ਤੇ ਉਹ ਸਰਕਾਰ ਚੁਣਨ ਲੱਗੇ ਹੀ ਦੇਖ ਲੈਂਦੇ ਕਿ ਅਸੀਂ ਕਿਹੋ ਜਿਹੀ ਸਰਕਾਰ ਚੁਣਨੀ, ਅਸੀਂ ਪੰਜਾਬ ਦੇ ਭਲੇ ਵਾਲੀ ਸਰਕਾਰ ਚੁਣਨੀ। ਪਰ ਲੋਕਾਂ ਨੂੰ ਆਉਣ ਵਾਲੇ ਸਮੇਂ ਦਾ ਪਤਾ ਥੋੜ੍ਹਾ ਹੁੰਦਾ ਆ। ਲੋਕਾਂ ਤਾਂ ਆਪਦੇ ਲਈ ਚੰਗਾ ਹੀ ਚੁਣਿਆ, ਪਰ ਸਰਕਾਰ ਉਹਨਾਂ ਦੀ ਆਸਾਂ ਤੇ ਖਰੀ ਨਹੀਂ ਉਤਰੀ। ਜਿੰਨੇ ਚਾਵਾਂ ਨਾਲ ਅਸੀਂ ਸਰਕਾਰ ਚੁਣੀ ਸੀਗੀ, ਓਨੇ ਹੀ ਹੁਣ ਗੁੱਸੇ ਨਾਲ ਗਾਲਾਂ ਵੀ ਕੱਢ ਰਹੇ ਹਾਂ।
ਸੋ ਭਾਈ ਸਾਹਿਬ, ਚਲੋ ਇਹ ਆਪਾਂ ਇਸ ਪਾਸੇ ਨੂੰ ਜ਼ਿਆਦਾ ਤਾਂ ਨਹੀਂ ਜਾਂਦੇ, ਕਿਉਂਕਿ ਹੁਣ ਜਿਹੜਾ ਨੁਕਸਾਨ ਪੰਜਾਬ ਦਾ ਹੋ ਗਿਆ, ਤਿੰਨ ਹਜ਼ਾਰ ਕਰੋੜ ਤੋਂ ਵੀ ਜ਼ਿਆਦਾ ਫਸਲਾਂ ਦਾ ਨੁਕਸਾਨ ਹੋ ਗਿਆ ਆ, ਔਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਜਿਹੜਾ ਨੁਕਸਾਨ ਹੁਣ ਹੋ ਗਿਆ ਆ, ਹੁਣ ਤਾਂ ਸਾਰੇ ਅਸੀਂ ਜਿੰਨੀ ਵੀ ਸਹਾਇਤਾ ਇੱਧਰੋਂ ਬਾਹਰੋਂ ਵੀ ਪੰਜਾਬ 'ਚ ਵੀ ਲੋਕੀ ਬਹੁਤ ਕਰ ਰਹੇ ਆ।
ਜੀ
ਮੈਨੂੰ ਲੱਗਦਾ ਕਿ ਜਦੋਂ ਇਹ ਹੜ੍ਹ ਸਾਰੇ ਖਤਮ ਹੋ ਜਾਊਗੇ, ਪਾਣੀ ਥੱਲੇ ਉਤਰ ਜਾਊਗਾ, ਉਦੋਂ ਵੀ ਬਹੁਤ ਹੈਲਪ ਦੀ ਜ਼ਰੂਰਤ ਆ। ਆਪਾਂ ਸਾਰੇ ਰਲ ਕੇ ਵੀ, ਸਾਰੇ ਰੇਡੀਓ ਸਟੇਸ਼ਨ, ਸਾਰੇ ਟੀ ਵੀ ਸਟੇਸ਼ਨ ਫੰਡ ਇਕੱਠੇ ਕਰ ਰਹੇ ਆ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ ਕਿ ਬਈ ਇਹ ਸਾਰੀ ਮਦਦ ਹੋਣੀ ਚਾਹੀਦੀ ਆ ਜਾਂ ਥੋੜ੍ਹਾ ਜਿਹਾ ਕੁਛ ਸਾਨੂੰ, ਕਿਉਂਕਿ ਜਦੋਂ ਕੰਮ ਠੰਡਾ ਹੋ ਜਾਂਦਾ ਫਿਰ ਸਭ ਕੁਝ ਠੰਡਾ ਹੀ ਹੋ ਜਾਂਦਾ।
ਬਿਲਕੁਲ ਜੀ। ਹੁਣ ਪੰਜਾਬ ਨੂੰ ਕੋਈ ਚੁੰਡੀ ਵੱਢੇ ਤੇ ਦਰਦ ਸਾਨੂੰ ਹੋਣਾ ਚਾਹੀਦਾ।
ਬਿਲਕੁਲ।
ਸਾਡੀ ਧਰਤੀ ਆ, ਸਾਡੇ ਲੋਕ ਆ।
ਹਾਂਜੀ।
ਜੇ ਆਪਣੇ ਭਰਾਵਾਂ ਦੇ ਨਾਲ ਹੁਣ ਨਹੀਂ ਖੜਨਾ ਤੇ ਫਿਰ ਕਦੋਂ ਖੜਨਾ? ਉਹ ਲੋੜਵੰਦ ਵੀ ਹੈ ਇਸ ਲਈ।
ਹਾਂਜੀ।
ਤਿੰਨ ਹਜ਼ਾਰ ਕਰੋੜ ਵੀ ਇੱਕ ਅੰਦਾਜ਼ਾ ਹੀ ਆ ਫਸਲਾਂ ਜਿਹੜੀਆਂ ਨੁਕਸਾਨੀਆਂ ਗਈਆਂ, ਪਰ ਜਦੋਂ ਪਾਣੀ ਥੱਲੇ ਉਤਰਨਾ, ਜਿਹੜੀ ਖੇਤਾਂ 'ਚ ਰੇਤ ਜੰਮ ਜਾਣੀ, ਇਹਨਾਂ ਸਾਰਿਆਂ ਨੂੰ ਪੂਰੇ ਬਰਾਬਰ ਹੁੰਦੇ ਹੁੰਦੇ ਪੰਜ ਸਾਲ ਲੱਗਣੇ ਆ ਘੱਟੋ ਘੱਟ, ਜੇ ਉਹ ਵੀ ਹੜ੍ਹ ਨਾ ਆਵੇ ਤਾਂ।
ਹਾਂਜੀ। ਪੰਜ ਸਾਲ ਲੱਗ ਜਾਣੇ। ਹਾਂਜੀ।
ਹਾਲੇ ਪਿਛਲੇ ਬਰਾਬਰ ਨਹੀਂ ਹੋਏ ਤੇ ਦੋ ਸਾਲਾਂ ਬਾਅਦ ਫੇਰ ਹੜ੍ਹ ਆ ਗਿਆ।
ਹਾਂਜੀ।
ਸੋ ਇਹਦੇ ਲਈ ਇੱਕ ਤਾਂ ਪੱਕਾ ਬੰਨ ਨੂੰ ਬੱਝਣਾ ਚਾਹੀਦਾ ਸਰਕਾਰ ਵੱਲੋਂ ਵੀ, ਲੋਕਾਂ ਵੱਲੋਂ ਵੀ ਇਸ ਗੱਲ ਲਈ ਬਹੁਤ ਯਤਨ ਕਰਨੇ ਚਾਹੀਦੇ ਆ।
ਵੀ ਅੱਗੇ ਤੋਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਨਾ ਆਵੇ। ਦੂਜਾ, ਸਾਨੂੰ ਬਾਹਰ ਬੈਠਿਆਂ ਨੂੰ ਬਹੁਤ ਜਾਗਰਤ ਹੋਣ ਦੀ ਲੋੜ ਆ, ਬਹੁਤ ਜਾਗਰਤ ਹੋਣ ਦੀ ਲੋੜ ਆ ਕਿ ਅਸੀਂ ਮਦਦ ਕਰਨੀ ਕਿੱਦਾਂ ਆ ਤਾਂ ਕਿ ਸਾਨੂੰ ਵਾਰ-ਵਾਰ ਮਦਦ ਕਰਨ ਦੀ ਲੋੜ ਨਾ ਪਵੇ।
ਬਿਲਕੁਲ।
ਉਹਦੇ ਲਈ ਕੁਝ ਸੰਸਥਾਵਾਂ ਜਿਹੜੀਆਂ ਸਾਡੀਆਂ ਜਿੰਨੀਆਂ ਜਿਹੜੀਆਂ ਅਸੀਂ ਅਜਮਾਈਆਂ ਹੋਈਆਂ ਆ, ਉਹਨਾਂ ਦੇ ਰਾਹੀਂ ਜਾਂ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਸਾਨੂੰ ਦਿਖਦੀਆਂ, ਉਹਨਾਂ ਦੇ ਰਾਹੀਂ ਜੁੜ ਕੇ, ਕੋਈ ਹਰ ਬੰਦੇ ਤਾਂ ਪਹੁੰਚ ਨਹੀਂ ਹੁੰਦੀ। ਹੁਣ ਕੋਈ ਇਕੱਲਾ ਬੰਦਾ ਕਹੇ ਕਿ ਮੈਂ ਜਾ ਕੇ ਉੱਥੇ ਕਰ ਦੇਣੀ, ਮਦਦ ਨਹੀਂ ਹੋਣੀ ਹੈਗੀ।
ਹਾਂਜੀ,
ਸੋ ਉਹਨਾਂ ਦੇ ਰਾਹੀਂ ਜੁੜ ਕੇ ਇੱਕ ਕੜੀ ਜਿਹੀ ਬਣਾ ਕੇ ਆਪਸੀ ਜੁੜ ਕੇ ਪੰਜਾਬ ਦੇ ਵਿੱਚੋਂ ਕੁਝ ਲੋਕਾਂ ਨੂੰ ਨਾਲ ਲੈ ਕੇ ਕਿ ਤੁਹਾਨੂੰ ਦੱਸੋ ਮਦਦ ਚਾਹੀਦੀ ਕੀ ਆ, ਉਹ ਸਾਨੂੰ ਕਰਨੀ ਚਾਹੀਦੀ ਆ।
ਬਿਲਕੁਲ
ਮਦਦ ਤੋਂ ਹੱਥ ਪਿੱਛੇ ਨਹੀਂ ਖਿੱਚਣਾ ਚਾਹੀਦਾ। ਪਰ ਸਤਿਗੁਰੂ ਕਹਿੰਦੇ ਅਕਲੀ ਸਾਹਿਬ ਸੇਵੀਏ, ਅਕਲਾਂ ਦੇ ਨਾਲ ਹੀ ਕਰੀਏ ਥੋੜ੍ਹੀ ਜਿਹੀ ਅਕਲੀ ਕੀਚੇ ਦਾਨ ਵਾਲੀ ਗੱਲ ਜਿਹੜੀ ਆ ਉਹ ਜ਼ਰੂਰ ਕਰਨੀ ਚਾਹੀਦੀ।
ਬਿਲਕੁਲ ਬਿਲਕੁਲ ਹਾਂਜੀ, ਬਿਲਕੁਲ। ਦੇਖੋ ਜੀ, ਹੁਣ ਪੰਜਾਬ ਦੇ ਬਹੁਤ ਸਾਰੇ ਸਿੰਗਰ, ਬੰਬੇ ਤੋਂ ਬਹੁਤ ਸਾਰੇ ਐਕਟਰ, ਜੋ ਵੀ ਪੰਜਾਬ ਦੇ ਲਈ ਖੜਾ ਹੋਇਆ, ਜੋ ਪੰਜਾਬ ਦੀ ਇਸ ਮਤਲਬ ਮੌਕੇ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਹੈਲਪ ਕਰ ਰਹੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰ ਇੱਥੇ ਮੈਨੂੰ ਥੋੜ੍ਹਾ ਜਿਹਾ ਇੱਕ ਗੱਲ ਦਾ ਅਫਸੋਸ ਵੀ ਹੈ ਭਾਈ ਸਾਹਿਬ ਕਿ ਪੰਜਾਬ ਜਾਂ ਪੰਜਾਬੀ ਜਾਂ ਸਪੈਸ਼ਲੀ ਸਿੱਖ ਜਦੋਂ ਇੰਡੀਆ ਦੇ ਵਿੱਚ ਕਿਤੇ ਵੀ ਕੋਈ ਵੀ ਪ੍ਰੋਬਲਮ ਹੁੰਦੀ ਆ ਤਾਂ ਉੱਥੇ ਹੀ ਚਲੇ ਜਾਂਦੇ ਆ, ਪਰ ਪੰਜਾਬ ਦੀ ਬਾਂਹ ਫੜਨ ਸਿਰਫ ਬੰਬੇ ਤੋਂ ਸਾਡੇ ਐਕਟਰ ਭਰਾ ਪੰਜਾਬੀ ਹੀ ਆਏ ਆ, ਕੋਈ ਹੋਰ ਆਇਆ ਨਹੀਂ।
ਕੋਈ ਪੰਜਾਬੀ ਆਏ ਜੀ, ਪੰਜਾਬੀ ਆਏ, ਬਾਹਰੋਂ ਕੋਈ ਨਹੀਂ ਆਇਆ। ਹਾਂਜੀ, ਅਸਲ 'ਚ ਜਿਹੜਾ ਅਸੀਂ ਪ੍ਰਭਾਵ ਦੁਨੀਆ ਨੂੰ ਦੇ ਦਿੱਤਾ ਨਾ, ਅਸੀਂ ਇਹ ਦਿੱਤਾ ਕਿ ਅਸੀਂ ਇੰਨੇ ਕੁ ਸਰਮਾਏਦਾਰ ਹੈਗੇ, ਇੰਨੇ ਕੁ ਸਮਰੱਥ ਹੈਗੇ, ਅਸੀਂ ਤਾਂ ਦੂਜੇ ਦੀ ਬਾਹਾਂ ਫੜਦੇ ਹਾਂ, ਸਾਨੂੰ ਲੋੜ ਨਹੀਂ। ਤੇ ਮੇਰਾ ਖਿਆਲ ਬਾਕੀ ਬਾਹਰ ਇਹ ਨਹੀਂ ਕਿ ਸਾਡੇ ਨਾਲ ਕੋਈ ਲੱਗ ਡਾਟ ਵਾਲੀ ਗੱਲ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਅਸੀਂ ਦੁਨੀਆ ਨੂੰ ਜਿੰਨਾ ਪਿਆਰ ਕਰਦੇ, ਦੁਨੀਆ ਵੀ ਸਾਨੂੰ ਉਨਾ ਹੀ ਪਿਆਰ ਕਰਦੀ ਹੈ। ਜਿੰਨਾ ਅਸੀਂ ਦੁਨੀਆ ਦਾ ਸਤਿਕਾਰ ਕਰਦੇ ਹਾਂ, ਉਨਾ ਹੀ ਸਤਿਕਾਰ ਕਰਦੀ।
ਜੀ
ਪਰ ਲੋਕ ਇਹ ਮਹਿਸੂਸ ਕਰਦੇ ਆ ਕਿ ਪੰਜਾਬੀ ਬਹੁਤ ਸਮਰੱਥਾਵਾਨ ਆ, ਇਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ, ਇਹਨਾਂ ਕੋਲ ਹਿੰਮਤ ਦੀ ਕੋਈ ਕਮੀ ਨਹੀਂ, ਇਹਨਾਂ ਕੋਲ ਹੌਸਲੇ ਦੀ ਕੋਈ ਕਮੀ ਨਹੀਂ। ਦੁਨੀਆ ਦੇ ਵਿੱਚ ਜਿਹੜੀ ਸਿੱਖਾਂ ਦੀ ਜਦੋਂ ਆਪਾਂ ਗੱਲ ਕਰਦੇ ਵੀ ਦੋ ਕਰੋੜ ਕੌਮ ਆ, ਤੇ ਦਿਹਾੜੀ ਦੇ ਵਿੱਚ ਦੋ ਕਰੋੜ ਲੋਕਾਂ ਨੂੰ ਪ੍ਰਸ਼ਾਦਾ ਛਕਾ ਦਿੰਦੇ ਆ।
ਬਿਲਕੁਲ, ਹਾਂਜੀ,
ਸਹੀ ਗੱਲ ਕਿ ਨਹੀਂ ਵੀ ਐਡੀ ਇਹ ਸਮਰੱਥ ਕੌਮ ਆ। ਇਸ ਕਰਕੇ ਸ਼ਾਇਦ ਤਾਂ ਵੀ ਨਾ ਆਉਂਦੇ ਹੋ ਵੀ ਸਰਕਾਰਾਂ ਵੀ ਆਮ ਤੌਰ ਤੇ ਜਦੋਂ ਇਹ ਘਰ ਦੇ ਵਿੱਚ ਪੁੱਤਰ ਹੁੰਦੇ ਆ ਤੇ ਜਿਹੜਾ ਪੁੱਤਰ ਬੜਾ ਸਮਰੱਥ ਹੋਵੇ, ਮਾਂ ਬਾਪ ਉਹਦੇ ਵੱਲ ਧਿਆਨ ਨਹੀਂ ਦਿੰਦੇ ਬਾਹਲਾ, ਉਹ ਕਹਿੰਦੇ ਜਿਹੜਾ ਲਿੱਸਾ ਰਹਿ ਗਿਆ ਉਹਨੂੰ ਚੱਕੋ।
ਘੱਟ ਦਿੰਦੇ ਆ ਉਹਨਾਂ ਦੇ।
ਤੇ ਉਹ ਸਰਕਾਰਾਂ ਵੀ ਮਾਂ ਬਾਪ ਵਾਂਗੂ ਹੁੰਦੀਆਂ, ਉਹ ਲਿੱਸੇ ਰਹਿਣ ਚੱਕਣ ਵਾਲੀ ਗੱਲ ਹੁੰਦੀ ਆ। ਸਾਡਾ ਉਹ ਬਹੁਤ ਵੱਡਾ ਮੇਰਾ ਅਸੀਂ ਪ੍ਰਭਾਵ ਹੀ ਇਹੋ ਜਿਹਾ ਦਿੱਤਾ, ਗਿਲਾ ਨਹੀਂ ਬਣਦਾ। ਪਰ ਪੰਜਾਬ ਨੂੰ ਉਹਨਾਂ ਨੇ ਆਫਤ ਵਾਲਾ ਰਾਜ ਸੈਂਟਰ ਸਰਕਾਰ ਨੇ ਡਿਕਲੇਅਰ ਕਰ ਦਿੱਤਾ ਆ, ਬੇਸ਼ੱਕ ਲੇਟ ਕੀਤਾ ਆ, ਮਦਦਾਂ ਆ ਰਹੀਆਂ ਹੈਗੀਆਂ ਆ, ਸੈਂਟਰ ਨੇ ਸਪੈਸ਼ਲ ਫੰਡ ਵੀ ਕਹਿ ਦਿੱਤਾ ਹੋਇਆ।
ਅੱਛਾ ਜੀ।
ਸੋ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਂਹ ਫੜੀ ਜਾਊਗੀ, ਪਰ ਪੰਜਾਬੀ ਆਪ ਵੀ ਬੜੇ ਸਮਰੱਥ ਆ।
ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਥੋੜ੍ਹਾ ਚਾਨਣਾ ਸਾਨੂੰ ਪਾਇਆ ਕਿ ਸਰਕਾਰਾਂ ਨੇ ਵੀ ਹੁਣ ਹੈਲਪ ਕਰਨੀ ਸ਼ੁਰੂ ਕਰਤੀ ਆ। ਔਰ ਇੱਕ ਵਾਰ ਫਿਰ ਮੈਂ ਜੋ ਇਨਸਾਨ, ਜੋ ਐਕਟਰ, ਜੋ ਡਾਇਰੈਕਟਰ, ਜੋ ਸਿੰਗਰ ਪੰਜਾਬ ਦੇ ਨਾਲ ਖੜ੍ਹੇ ਆ, ਉਹਨਾਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਰਕਾਰਾਂ ਨੂੰ ਫਿਰ ਇੱਕ ਵਾਰੀ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਹੋ ਸਕਦਾ ਆ ਸਾਡੇ ਪੰਜਾਬ ਦੇ ਨਾਲ ਖੜੋ। ਔਰ ਅਸੀਂ ਵੀ ਇੱਥੇ ਬੈਠੇ ਜੋ ਜੋ ਵੀ ਇੱਥੋਂ ਇੰਗਲੈਂਡ ਤੋਂ, ਕੈਨੇਡਾ ਤੋਂ ਜਾਂ ਦੂਸਰੇ ਮੁਲਕਾਂ ਤੋਂ ਜੋ ਵੀ ਹੈਲਪ ਹੋ ਗਈ, ਸਾਰੇ ਕਰਨ ਨੂੰ ਤਿਆਰ ਆ, ਕਰ ਵੀ ਰਹੇ ਆ। ਔਰ ਮਹਾਰਾਜ ਅੱਗੇ ਅਰਦਾਸ ਵੀ ਕਰਦੇ ਆ ਕਿ ਪੰਜਾਬ ਦੀ ਹੈਲਪ ਕਰੋ ਸੱਚੇ ਪਾਤਸ਼ਾਹ, ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰੋ।